ਬਦਲਤਾ ਅੱਜ ਟਰੈਕਟਰ। ਬੰਦਾ ਕੱਲ੍ਹ ਨਾ ਬਾਜਾਂ ਹੀ ਹੋਰੇ ਲੱਗ ਗਿਆ ਤਾ ਕੱਢਣ, ਟਰੈਕਟਰ ਵੀ ਹੋਰੇ ਲੱਗ ਗਿਆ ਤਾ ਕੱਢਣ ਤੇ ਇਹ ਵੀ ਲੱਗ
ਮੈਂ ਤਾਂ ਨਹੀਂ ਕੱਢੀ ਆਵਾਜ਼, ਉਹ ਤਾਂ ਕੜਾਹ ਨੇ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ।
ਕੜਾਹ ਨੇ ਹੋਰ ਕੰਮ ਕਰਤਾ। ਲਓ ਜੀ, ਅੱਜ ਸੀਜ਼ਨ ਦੀ ਹੋ ਰਹੀ ਹੈ ਸਮਾਪਤੀ ਤੇ
ਚਿਹਰਿਆਂ ਤੇ ਖੁਸ਼ੀ ਦੇਖੋ, ਚਿਹਰਿਆਂ ਤੇ ਖੁਸ਼ੀ ਦੇਖ ਲੈ, ਮੁਸਕਰਾਹਟ ਹੈ।
ਤੇ ਬਾਕੀ ਰਾਤ ਸਾਨੂੰ ਵੱਜ ਗਏ 9, 9:30 ਰਾਤ। ਦੂਏ ਟਰੈਕਟਰ ਦੇ ਥੋੜ੍ਹੇ ਜਿਹੇ ਕਹਿੰਦੇ ਵੀ ਆਹ ਪਾ ਕੇ ਦੇਖਣਾ, ਅੱਜ ਆਹ ਟਰੈਕਟਰ ਚੇਂਜ ਕਰਿਆ ਵੀ ਇਹ ਕਹਿੰਦੇ ਥੋੜ੍ਹਾ ਜਿਹਾ ਸੌਖਾ ਚੱਲੂਗਾ। ਤੈਨੂੰ ਰਾਤ ਕਿਵੇਂ ਲੱਗਿਆ ਇਹ?
ਵਧੀਆ ਹੈ।
ਇਹ ਕਿਹੜੇ ਚਲਾਇਆ?
ਫਰਕ ਥੱਲੇ
ਫਰਕ ਤਾਂ ਲੱਗਦਾ ਹੀ ਆ।
ਥੱਲੇ ਤੇ ਤੁਰਦੇ ਦਾ ਪਤਾ ਲੱਗਦਾ।
ਤੈਂ ਚਲਾਇਆ, ਤੈਂ ਵੀ ਤਾਂ ਚਲਾਇਆ ਕਿਉਂਕਿ ਮੈਂ ਟਰਾਲੀ ਇਹਦੇ
ਭਲੇ ਮਾਨਸੀ ਤੀ ਇਹਦੀ, ਇਹਨੇ ਸੀਟ ਛੱਡਤੀ ਨਹੀਂ, ਵੈਸੇ ਮਸ਼ੀਨਰੀ ਇਹਦੀ ਤੀ ਇਹ।
ਹੋਰ ਕਿਆ, ਤਾਂ ਕਰਕੇ। ਚੱਲ ਕੋਈ ਗੱਲ ਨਹੀਂ।
ਕਹਿੰਦਾ ਵੀ ਚੱਲ ਆਪਣਾ ਬੰਦਾ ਵੀ ਕੋਈ ਗੱਲ ਨਹੀਂ। ਤੇ ਹੁਣ ਪਾਏ ਆ ਚੱਲ, ਅੱਜ ਮੌਸਮ ਤੇ ਬਾਕੀ ਮਸ਼ੀਨਰੀ ਤਿਆਰ ਕਰ ਲਈ ਆਪਾਂ ਨੇ, ਟਰੈਕਟਰ ਦੀ ਟੈਂਕੀ ਕਰਤੀ ਫੁੱਲ ਤੇ ਜਾਊ ਸੂਈ ਸਿਰੇ ਤੇ। ਮੌਸਮ ਦੇਖੋ ਕਿੰਨਾ ਜ਼ਿਆਦਾ ਖਰਾਬ ਹੋ ਗਿਆ, ਦੋ ਤਿੰਨ ਦਿਨ ਹਵਾ ਬਹੁਤ ਦੱਸੀ ਹੈ।
ਲੇਜ਼ਰ ਕਰਾ ਵਾਸਤੇ ਡਰਮ ਬਚ।
ਤੇ ਬਾਕੀ ਆਹ ਟਰੈਕਟਰ ਹੁਣ ਪਰਸੋਂ ਨੂੰ ਪਾ ਲੈਣਾ ਲੇਜ਼ਰ। ਤੇ ਅੱਜ ਹੈਗਾ ਅਖੀਰਲਾ ਦਿਨ ਤੇ ਅੱਜ ਹੁਣ ਖੁਸ਼ੀ ਖੁਸ਼ੀ ਸਭ ਨੇ ਜਾਣਾ, ਕਿਉਂਕਿ 10-10 ਟਰਾਲੀਆਂ ਦਾ ਕੰਮ ਹੈ ਨਾ ਸਾਰਿਆਂ ਕੋਲ। ਤੂੰ ਪੈਨ ਡਰਾਈਵ ਵੀ ਚੱਕੀ ਕਿ ਚਿੱਪ ਗਿਆ, ਬਲੂਟੁੱਥ ਚੱਲੂਗੀ ਯਾਰ।
ਉਹ ਫਿਰ ਤੇ ਆਹੋ ਬਸ ਚੱਲ ਕੋਲ ਪਾ ਲੈਂਦੇ ਆ ਡੱਬ ਚ ਲਾ।
ਆ। ਹਾਂ, ਤੂੰ ਡੱਬ ਚ ਪਾ ਲੈ ਇਹਨੂੰ। ਆ ਮਿਲਿਆ।
ਕਿਹੜੇ ਚ? ਉਹਦੀ ਉਹ ਆ ਇਹ।
ਆਉਦੀ ਫਿਰ ਹੁਣ ਟਰੈਕਟਰ ਬਦਲੀ ਨਹੀਂ ਹੋ ਗਿਆ।
ਫੌਜੀ ਭੋਜਪੁਰੀ ਸੁਣਦਾ ਫਿਰ।
ਹਾਂ, ਤੇ ਗਮਛਾ ਕਿਸਕਾ ਹੋ? ਚਲੋ ਫਿਰ ਚੱਲੀਏ। ਇਹ ਸੈਂਟਰ ਗੇਅਰ ਕਰਕੇ ਇਹਨੇ ਪਾਇਆ ਨਹੀਂ ਪਹਿਲਾਂ, ਕਹਿੰਦਾ ਸੈਂਟਰ ਗੇਅਰ ਆ। ਮੈਂ ਵੀ ਸੈਂਟਰ ਗੇਅਰ ਦਾ ਨਜ਼ਾਰਾ ਸੈਂਟਰ ਗੇਅਰ ਦਾ ਹੀ ਆ। ਤੂੰ ਮੰਨ
ਪਾਣੀ ਵਾਲੀ ਗਲਾਸ ਹੈਗਾ ਇਹਦੇ ਪਰ? ਐਂ ਦੇਖ ਪਹਿਲਾਂ।
ਸਾਰਾ ਗਲਾਸ ਨਹੀਂ ਹੈਗਾ।
ਗਲਾਸ ਨਹੀਂ ਹੈਗਾ।
ਹੈ ਭਾਫ ਹੈਗੀ, ਭਾਫ ਹੋਰ ਆ ਵੀ ਦੇਖ ਤੂੰ। ਬਿਲਕੁਲ। ਟਰਾਲੀ ਕਿਹੜੀ ਪਾਉਣੀ ਹੈ ਇਹਦੇ ਪਿੱਛੇ? ਅੰਦਰ ਖੜ੍ਹੀ ਹੈ ਸ਼ੈੱਡ 'ਚ। ਖੋਲ੍ਹ ਗੇਟ ਫਿਰ। ਆਹ ਮਸ਼ੀਨ ਜਗਤ ਜੀਤ ਆ ਬਈ ਇਹਦੇ ਪਿੱਛੇ। ਬਹੁਤ ਸੋਹਣੀ ਮਸ਼ੀਨ ਹੈ ਯਾਰ, ਬੜੀ ਘੈਂਟ ਸੁਥਰੀ ਮਸ਼ੀਨ ਹੈ, ਟੌਰ ਟੱਪੇ ਦੇ ਵਾਲੀ ਹੈ। ਖੋਲ੍ਹੋ ਗੇਟ ਆਹ। ਤੇ ਇੱਕ ਉਹ ਟਰੈਕਟਰ ਨੇ ਉਹਨੂੰ ਮਸ਼ੀਨਰੀ ਨੂੰ, ਐਤਕੀਂ ਮਸ਼ੀਨ ਨੂੰ ਇਹਨੂੰ ਇੱਕ ਯਾਰ ਅਸੀਂ ਬਹੁਤ ਇਹਦੇ ਤੇ ਤੰਗ ਰਹੇ ਹਾਂ। ਤੁਹਾਨੂੰ ਮੈਂ ਦਿਖਾਉਣਾ ਵੀ ਡਿਸਕਸ ਕਰੀਏ ਤੁਹਾਡੇ ਨਾਲ ਸਲਾਹ, ਬਾਕੀ ਸਾਨੂੰ ਸਲਾਹ ਵੀ ਦਿਓ। ਇਹਦਾ ਯਾਰ ਤੀਆ CROSS ਗਿਆ ਰਾਤ, ਤੀਜਾ CROSS ਇਹ ਮਸ਼ੀਨ ਦਾ ਖਤਮ ਹੋ ਗਿਆ। ਆ ਹੁਣ CROSS ਨਵਾਂ ਪਾਇਆ, ਦੇਖੋ ਲਾਲ ਹੋਇਆ ਪਿਆ, ਲਾਲ ਗਲਾਲ। ਕੱਲ੍ਹ ਫਿਰ ਇਹ ਛੇਤੀ ਕਢਾਉਣੀ ਪਈ, ਉਹ ਤੋਂ ਬਾਅਦ ਦੋ ਕੁ ਟਰਾਲੀਆਂ ਫਿਰ ਉਹ ਮਸ਼ੀਨ ਨਾਲ ਭਰੀਆਂ, ਤਾਂ ਹੀ ਉਹ ਟਰੈਕਟਰ ਪਾਉਣਾ ਪਿਆ ਸਾਨੂੰ ਵੀ ਦੂਆ ਟਰੈਕਟਰ ਥੋੜ੍ਹੀਆਂ ਬ੍ਰੇਕਾਂ ਜਿਹੀਆਂ ਲੱਗ ਗਿਆ ਤੇ ਲਾਉਣ। ਜੇ ਆਹ ਟਰੈਕਟਰ ਪਾਉਂਦੇ ਆ ਫਿਰ ਨਾਲ ਆ PTO shaft change ਕਰਨੀ ਪੈਂਦੀ, ਕਿਉਂਕਿ PTO ਦਾ ਫਰਕ ਰਹਿੰਦਾ ਹੈ ਨਾ।
ਇਹਦੇ 'ਚ ਸਾਨੂੰ ਡਾਊਟ ਪਤਾ ਕੀ ਪਿਆ ਵੀ ਜਿਹੜੀਆਂ ਆਹ ਡੱਬੀਆਂ ਦਾ ਡਿਸਟੈਂਸ ਹੈ ਵੀ ਆਹ ਘੱਟ ਆ। ਬਾਕੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੇ ਯਾਰ ਹਨਾ ਜਿਨ੍ਹਾਂ ਨੇ ਕਿਸੇ ਦੇ ਪਹਿਲਾਂ ਪ੍ਰੋਬਲਮ ਪੈਂਦੀ ਸੀ ਤਾਂ ਕਿਵੇਂ ਸੋਲਵ ਕੀਤੀ। ਅਸੀਂ ਬੈਰਿੰਗ ਵੀ ਉੱਪਰ ਚੱਕ ਲਿਆ। ਸਾਡੀ ਸਲਾਹ ਹੁਣ ਅਸੀਂ ਆਹ ਇਹਦੀ ਆਹ ਜਿਹੜਾ ਆਹ ਘੋੜਾ ਜਾਂ ਨਾ ਜੱਫਾ ਜਿਹਾ ਕਹਿ ਦਿੰਦੇ ਆ, ਇਹ ਚੇਂਜ ਕਰਨਾ ਅਸੀਂ ਨੇ। ਜਾਂ ਤਾਂ ਸਾਡੀ ਸਲਾਹ ਵੀ ਉਹ ਸਾਡੇ ਕੋਲ ਜਗਤਜੀਤ ਰੀਪਰ ਦੀ ਨਾ ਪਈ ਹੈ ਸ਼ਾਫਟ ਪੂਰੀ, ਉਹਦੇ ਇਹਨਾਂ 'ਚ ਫਰਕ ਬਹੁਤ ਹੈ, ਡਿਸਟੈਂਸ ਬਹੁਤ ਹੈ, ਕਿਉਂਕਿ ਜਦ ਮੋੜ ਮੋੜਦੇ ਆ ਨਾ, ਇੱਥੇ ਦੇਖੋ ਇੱਥੇ ਵੀ ਆਹ ਲੱਤ ਤੇ ਵੱਧ ਸਰੀਏ ਵੀ ਮੁੜਾਈ ਜ਼ਿਆਦਾ, ਕਿਤੇ ਮੁੜਾਈ ਕਰਕੇ ਨਾ ਜ਼ਿਆਦਾ ਹੁੰਦਾ ਹੋਵੇ, ਪਰ ਚੇਂਜ ਕਰਕੇ ਦੇਖਾਂਗੇ ਫਿਰ ਹੁਣ ਕੀ ਬਣਦਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਟਰਾਲੀ ਘੁਮਾ ਲਓ, ਆਹ। ਆਉਣ ਦੇ, ਆਉਣ ਦੇ, ਆਉਣ ਦੇ ਬੈਕ। ਆ ਟਰੈਕਟਰ ਅੱਗੇ ਕਰਾਂ ਮੈਂ।
ਹਾਂ, ਕਰ ਇਹਨੂੰ ਅੱਗੇ।
ਲਓ ਜੀ ਮਿੱਤਰੋ, ਇੱਕ ਕਹਿੰਦੇ 655 ਹੋਰ ਆ ਗਿਆ ਸਾਡੇ ਪਿੰਡ ਦੇ ਵਿੱਚ। 655 ਦੋ ਹੋ ਗਏ। ਇਹ ਵੀ CRDI ਹੈ, ਟੌਪ ਮਾਡਲ। ਕਹਿੰਦੇ ਬਹੁਤ ਸੋਹਣਾ ਚੱਲ ਰਿਹਾ, ਐਵਰੇਜ ਬਹੁਤ ਸੋਹਣੀ ਹੈ ਟਰੈਕਟਰ ਦੀ। ਬਾਕੀ ਯਾਰ ਚੀਜ਼ ਹੈ ਬੜੀ ਟੌਪ ਦੀ ਆ। ਇਹ ਸਾਡੇ ਪਿੰਡ 'ਚ ਆਇਆ ਟਰੈਕਟਰ ਜੀ। ਤੇ ਅੱਜ ਮੈਂ ਇਹ ਚੁੱਪ ਤੇ ਚੱਲਿਆ ਬਾਈ। ਸਵਾਦ ਅਸਲ 'ਚ ਚਾਚਾ ਆਵਾਜ਼ ਦਾ ਇਹਦਾ ਹੀ ਆ।
ਆਵਾਜ਼ ਤਾਂ ਹੈਗੀ ਉਹ ਆ।
ਸਾਲਾ ਜਿੰਨਾ ਟਾਈਮ ਟਰੈਕਟਰ ਰਿੰਗ ਕੇ ਜੇ ਦੱਸੇ ਨਾ ਵੀ ਹਾਂ ਹੁਣ ਮੇਰੇ ਤੇ ਜ਼ੋਰ ਪੈ ਰਿਹਾ, ਲੋਡ ਪੈ ਰਿਹਾ, ਹੈਨਾ, ਉਨਾ ਟਾਈਮ ਸਾਲਾ ਟਰਾਲੀ ਭਰਦਾ।
ਇਹ ਦੱਸਦੇ ਆ ਵੀ ਲੋਡ ਪੈ ਰਿਹਾ, ਜਿਹੜਾ ਦੂਆ ਹੈ
ਹਾਂ। ਉਹ ਤਾਂ ਗੂੰਗਾ ਜਿਹਾ।
ਉਹਦਾ ਗੂੰਗਾ ਜਿਹਾ ਟਰੈਕਟਰ ਆ, ਉਹ ਨਹੀਂ ਦੱਸਦਾ।
ਉਹਨੂੰ ਉਹਦਾ ਤਾਂ ਬਸ ਹਾਂ, ਉਹਨੂੰ ਐ ਨਹੀਂ ਦੱਸਣਾ ਆਉਂਦਾ ਵੀ ਮੈਂ ਲੋਡ ਤੇ ਆ ਕਿ ਮੈਂ ਰੈਲਾ ਚੱਲਦਾ। ਇਹਦਾ ਤਾਂ ਐ ਪਤਾ ਲੱਗ ਜਾਂਦਾ ਵੀ ਅੱਜ ਲੈ ਵੀ ਨਾੜ ਚੀੜਾ ਬਹੁਤ ਹੈ, ਵੀ ਅੱਜ ਤੇਲ ਵੱਧ ਖਾਊਗਾ। ਉਹਦਾ ਨਹੀਂ ਕੁਝ ਵੀ ਪਤਾ ਲੱਗਦਾ। ਹਾਂ, ਚਾਹੇ ਬੋਦਾ ਲੈਣਾ, ਚਾਹੇ ਤਕੜਾ ਲੈਣਾ, ਉਹਨੇ ਬਸ ਉਵੇਂ ਹੀ ਚੱਲੀ ਜਾਣਾ ਗੂੰਗੇ ਜਿਹੇ ਨੇ। ਟਰਾਲੀ ਲਈ ਜੋੜ। ਅੱਛਾ, ਰਾਤ ਗੋਗੀ ਕੀ ਕਹਿੰਦਾ?
ਗੋਗੀ ਤਾਂ ਕਹਿੰਦਾ ਤਾ, ਕਹਿੰਦਾ ਲਿਆ, ਕਹਿੰਦਾ ਮੈਂ ਚਲਾਉਣਾ, ਕਹਿੰਦਾ ਟਰੈਕਟਰ। ਮੈਂ ਕਿਹਾ ਲੈ ਚੱਲ ਤੂੰ।
ਵੀ ਤੂੰ ਰਹਿਣ ਦੇ, ਵੀ ਮੈਂ ਭਰ ਕੇ ਦਿਖਾਉਣਾ ਤੈਨੂੰ।
ਕਹਿੰਦਾ ਵੀ ਚੱਲ ਮੈਂ ਭਰਦਾ, ਵੀ ਮੈਂ ਕਹਿੰਦਾ ਤੂੰ ਚੱਲ ਦਮ ਲੈ ਲਾ। ਮੈਂ ਕਿਹਾ ਚੱਲ ਕੋਈ ਨਾ। ਜਦ ਮੈਂ ਉਤਰ ਗਿਆ, ਉਹ ਗੇਅਰ ਪਾਉਣ ਲੱਗਾ, ਮੈਨੂੰ ਕਹਿੰਦਾ ਉਰੇ ਨੂੰ ਆਈਂ, ਗੱਲ ਸੁਣੀਂ। ਮੈਂ ਕਿਹਾ ਕਿਆ ਹੋ ਗਿਆ? ਮੈਂ ਕਿਹਾ ਚੱਲ ਚੱਲ ਹੁਣ ਚਲਾ ਲਾ। ਕਹਿੰਦਾ ਨਹੀਂ ਨਹੀਂ, ਗੱਲ ਸੁਣ ਮੇਰੀ ਉਰੇ। ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਤਾਂ ਗੇਅਰ ਕਹਿੰਦਾ ਅੱਗੇ ਨੂੰ ਪਊਗਾ ਕਿ ਪਿੱਛੇ ਨੂੰ ਪਊਗਾ? ਮੈਂ ਕਿਹਾ ਪਤੰਦਰਾ ਗਾਹਾਂ ਨੂੰ ਪੈਂਦਾ।
ਵੀ ਫਾਰਵਰਡ ਰਿਵਰਸ ਲਿਖਿਆ ਵਾ ਤਾਂ ਹੈਗਾ।
ਲਿਖਿਆ ਵਾ ਤਾਂ ਹੈਗਾ।
ਹੈਂ? ਪੜ੍ਹਿਆ ਲਿਖਿਆ ਮੁੰਡਾ ਤੂੰ।
ਪੜ੍ਹਿਆ ਲਿਖਿਆ ਮੁੰਡਾ।
ਚੱਲ ਬਾਈ, ਬਾਕੀ ਪੂਰਾ ਬਹੁਤ ਚੱਲਦਾ ਅੱਜ ਤੇ ਲਾਣ ਨਰਮਾਈ ਜੀ ਵਾਲਾ ਪੂਰਾ, ਤੇ ਲਾਣ ਸੁੱਖ ਨਾਲ ਹੈ ਵੀ ਬਹੁਤ ਆ। ਮੈਨੂੰ ਐਂ ਲੱਗੀ ਜਾਂਦਾ ਚਾਚਾ ਅੱਜ ਆਪਾਂ ਉਰੇ ਤੋਂ ਹੀ ਨਹੀਂ ਵਿਹਲੇ ਹੁੰਦੇ ਸਾਰਾ ਦਿਨ, ਦਿਹਾੜੀ ਗੱਡਵੀਂ ਲੱਗੂਗੀ ਪੂਰੀ ਐਨ। ਤਿੰਨ ਟਰਾਲੀਆਂ ਜੈ ਮਸ਼ੀਨ ਤੇ ਲਿਆਂਦੀਆਂ, ਦੋ ਟਰੈਕਟਰ ਹੋਣਗੇ ਢੋਣੇ ਵਾਲੇ, ਤਿੰਨ ਟਰਾਲੀਆਂ, ਮਤਲਬ ਕੁੱਲ ਇੱਕ ਲੱਗੀ ਰਿਹਾ ਕਰੂਗੀ ਮਸ਼ੀਨ ਪਿੱਛੇ, ਦੋ ਟਰੈਕਟਰ ਆ ਜਾਇਆ ਕਰਨਗੇ, ਚੱਲ ਚਲੇ ਜਾਇਆ ਕਰਨਗੇ, ਕਿਉਂਕਿ ਬਾਟ ਪਿੰਡ ਦੀ ਹੈਗੀ 4 ਤੋਂ 5 ਕਿਲੋਮੀਟਰ ਦੀ। ਤੇ ਕੇਨੀ ਤਾਰ ਲੈਂਦੀ ਆਪਾਂ ਨੇ ਰੱਖਦੇ ਮੋਟਰ ਤੇ। ਅੱਜ ਸਖਤ ਡਿਊਟੀ ਚਾਚੇ ਨਾਲ ਲੱਗੀ ਆ। ਸਵੇਰ ਦਾ ਟਾਈਮ ਆ, ਸਾਜਰੇ ਦਾ, ਹਲੇ ਆਲੇ ਦੁਆਲੇ ਕੋਈ ਨਹੀਂ ਟਰੈਕਟਰ ਚੱਲਿਆ। ਉਹ ਵੀ ਹੁਣ ਆਇਆ ਦੇਖ ਟਰੈਕਟਰ ਉਧਰ, ਉਹ ਵੀ ਹੁਣੀ ਆਇਆ ਤੇ ਇੱਕ ਉਹ ਖੜਾ ਜੌਨ ਡੀਅਰ ਹਲੇ ਉਧਰ।
ਸਭ ਪਾਸੇ ਤਿੰਨ ਤਿੰਨ, ਤਿੰਨ ਤਿੰਨ ਟਰਾਲੀਆਂ, ਉਧਰ ਵੀ ਤਿੰਨ ਟਰਾਲੀਆਂ ਲਈ ਫਿਰਦਾ ਬਾਈ, ਉਹਨੇ ਵੀ ਹੁਣੀ ਚਲਾਇਆ। ਲੋ ਲਾ ਲਈ ਇਹਦਾ, ਕਿਤੇ ਭੱਜ ਲਵੇ ਜ਼ਿਆਦਾ। ਹੋਰ ਸੁਣਾ? ਠੀਕ ਹੈ? ਐਨ ਸਿਹਤਾਂ ਕਾਇਮ? ਇਹ ਪਿੰਡ 'ਚ ਅਸੀਂ ਚਾਚਾ ਜੀ ਉਹਨਾਂ ਦੇ। ਜ਼ਮੀਨ ਲਈ ਵੀ ਹੈ ਸ਼ਾਹਪੁਰ ਪਿੰਡ, ਨੇੜੇ ਬਸੰਤਪੁਰਾ, ਸਰਾਏ ਮੰਜਾ ਦਾ ਜੀਟੀ ਰੋਡ ਦੇ ਨਾਲ ਹੀ। ਅੱਛਾ, ਦੂਆ ਦਿਨ ਆ ਟਰੈਕਟਰ ਦਾ। ਤੇ ਇੱਕ ਹੋਰ ਆਪਾਂ ਤੁਹਾਡੇ ਨਾਲ ਜਾਣਕਾਰੀ ਜੋ ਆਪਣੀ ਸਾਂਝੀ ਕਰਨੀ ਵੀ ਕਿੰਨਾ ਕਿੰਨਾ ਕੰਮ ਹੋ ਗਿਆ ਰੀਪਰਾਂ ਦਾ। ਜਿਹੜਾ ਤਾਂ ਆਪਣਾ ਬੜਾ 4 ਵੀਲ ਡਰਾਈਵ ਆ, ਉਹ ਤਾਂ ਚਲੇ ਗਿਆ 325 ਟਰਾਲੀ ਤੇ। ਤੇ ਜਿਹੜਾ ਇਹ ਟਰੈਕਟਰ ਹੈ, ਇਹ ਛੋਟਾ, ਇਹ ਚੱਕਰ ਘੱਟ ਲੱਗਦਾ ਮੈਨੂੰ। ਥੋੜੇ ਜਿਹੇ ਚੱਕਰ ਹੋਰ ਕਰਵਾਵਾਂ, ਘੱਟ ਚੱਕਰ। ਕਿੰਨੇ ਚੱਕਰ ਆ? ਚੱਕਰ ਕਿੰਨੇ ਆ ਚੱਕਰ? ਥੋੜੇ ਹੋਰ ਦੇ ਲੈ। ਹਾਂ, ਇੰਨੇ ਕੁ ਰੱਖ। ਸਿਆੜ ਤਾਂ ਉਰੇ ਆ, ਉਰੇ ਆ ਸਿਆੜ। ਬੇਫਿਕਰ ਹੋ ਕੇ ਚੱਲੀ ਜਾ। ਬਹੁਤ ਅੜਦਾ ਬਈ ਟਰੈਕਟਰ, ਬਹੁਤ। ਦੂਆ ਮੁੜ ਜਾਂਦਾ ਹੈ, ਦੂਆ ਬੰਦ ਹੋਣ ਨੂੰ ਆਉਂਦਾ ਇੰਨੇ ਚ। ਹਲੇ ਲਾਣ ਥੋੜਾ ਨਰਮ ਆ, ਦੇਖੋ ਨਾਲ ਚਿੜਦਾ ਜਾਲੀ ਤੇ। ਬਸ ਅੱਜ ਲਾਸਟ ਹੈ, ਖਤਮ ਕਰ ਦੇਣਾ ਅੱਜ ਕੰਮ। ਇਹ ਰੀਪਰ ਤਾਂ ਲਿਆਂਦਾ, ਇੱਕ ਤਾਂ ਇਹਦੀ ਟਰੇ ਵੱਡੀ ਹੈ ਦਾਣੇ ਵਾਲੀ, ਤੇ ਚਾਚਾ ਕਹਿੰਦਾ ਹੁੰਦਾ ਵੀ ਦਾਣੇ ਵਾਲੀ ਟਰੇ ਵੀ ਨਾਲ ਲੈ ਕੇ ਆਇਆ ਕਰੋ। ਅਸੀਂ ਤਾਂ ਹੀ ਫਿਰ ਆਹ ਰੀਪਰ ਇੱਧਰ ਭੇਜਤਾ, ਨਹੀਂ ਅੱਜ ਚੈਨੀ ਲਿਆਉਣਾ ਤਾਂ ਉਰੇ, CROSS ਪਾਤਾ ਤਾਂ ਉਹਦਾ ਵੀ, ਗਰੇ ਲੱਗੇ ਪਏ ਆ ਗਰੇ। ਤੂੜੀ ਗੁੱਲੀ ਡੰਡੇ ਕਰਕੇ ਬਣ ਰਹੀ ਆ, ਗੁੱਲੀ ਡੰਡਾ ਬਹੁਤ। ਹਾਂ, ਲਓ ਵੀ 2-2 ਕਿੱਲੇ ਬਣਾ ਕੇ ਤੀਏ ਕਿੱਲੇ ਚ ਆ ਗਏ। ਪਹਿਲੇ ਕਿੱਲੇ 'ਚ ਥੋੜੀ ਨਰਮਾਈ ਤੀ, ਉਹਨੇ ਬੜੇ ਬਾਈ ਸਵੇਰੇ ਸਵੇਰੇ ਪਹਿਲੀ ਟਰਾਲੀ ਨੂੰ ਲੂਰ 'ਚ ਕਰਾਏ ਆ ਉਹ ਕਿੱਲੇ ਨੇ। ਤੇ ਉਹ ਸਵਾ ਕਿੱਲਾ ਤਾਂ ਆਹ ਕਿੱਲਾ ਹੈ। ਤੇ ਇੱਥੇ ਥੋੜੇ ਕਿੱਲਿਆਂ ਦਾ ਸਾਈਜ਼ ਵੱਡਾ ਤੇ ਨੌਵੀਂ ਟਰਾਲੀ ਭਰ ਗਈ ਤੇ ਹੁਣ 10ਵੀਂ ਲੱਗ ਚੁੱਕੀ ਹੈ। ਇੱਥੇ ਕਿੱਲੇ ਬੜੇ ਆ ਹਨਾ, ਤਾਂ ਹੀ ਵਿੱਘਿਆਂ ਵਾਲਾ। ਹਾਂ, 8 ਕਨਾਲਾਂ ਤੋਂ ਬੜਾ ਹਨਾ।
ਉਰੇ ਤਾਂ ਚੌਥੀ ਵੀ ਲੱਗ ਜਾਂਦੀ ਹੈ।
ਆ ਕਿੰਨਵੀਂ ਆ?
ਆ ਨੌਵੀਂ ਭਰ ਗਈ।
ਨੌਵੀਂ ਭਰ ਗਈ।
ਹਾਂ।
ਇੱਕ ਤੁਹਾਡੇ ਕੰਨੀ ਦੇ ਹੈਗੇ, 10 ਹੋ ਗਈਆਂ।
ਹਾਂ।
ਲਾਸਟ ਵਾਲੀ ਆਪਣੀ ਲੈ ਜਿਓ ਨਾਲੇ।
ਜਿਹੜਾ, ਹਾਂ, ਇੱਕ ਮੈਂ ਤੁਹਾਨੂੰ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਦਾ, ਇਹ ਹੈਗਾ ਅਲਟਰਾ 605 ਮੈਟ, ਮੈਟ ਕਹਿੰਦੇ ਨੇ। ਇਹਦੇ 'ਚ ਤੁਹਾਨੂੰ ਫਰਕ ਨਹੀਂ ਪਤਾ। ਜਿਹੜਾ ਇਹ ਵੀ 57 HP tractor ਹੈ, ਇਹ 605 57 HP, ਉਹ ਵਾਲਾ ਵੀ 57 HP ਹੈ। ਉਹ ਹੈਗਾ ਪਾਵਰ ਪਲੱਸ, ਉਹ ਹੈਗਾ ਸੈਂਟਰ ਗੇਅਰ। ਹੱਡ ਗੋਡੇ ਸੇਮ ਆ, ਸਾਰਾ ਕੁਝ ਸੇਮ ਹੈ। ਇਹਦੇ 'ਚ ਨਾ ਖੂਬੀਆਂ ਕੁਝ, ਇੱਕ ਤਾਂ ਸ਼ਟਲ ਆ ਗਿਆ, ਸ਼ਟਲ ਸ਼ਿਫਟ ਆ ਗਿਆ। ਆ ਇਹਦਾ PTO ਦਾ ਗੇਅਰ ਸਿਰਫ ਲੱਗਣਾ। ਆ PTO ਦਾ ਕਲੱਚ ਲੱਗ ਗਿਆ, ਇਹਨੂੰ ਦੇਖ ਲਓ। ਮਨਪ੍ਰੀਤ, 15 ਮਾਡਲ ਹੈ, 14 ਇਹ? 15 16 ਦਾ ਹੈਗਾ ਮੈਨੂੰ ਲੱਗਦਾ। 13 ਮਾਡਲ। ਜਿਹੜੀ ਇਹ 13 ਮਾਡਲ 'ਚ ਦੇਖੋ, ਟੌਪ ਮਾਡਲ ਆਉਂਦਾ ਤਾਂ ਇਹ। ਆ ਇਹਦਾ ਹਾਈ ਲੋ ਹੈ। ਆ ਹਾਈ ਲੋ ਹੁਣ 555 ਦੇ ਦੂਜੇ ਲੋਟ ਆਉਂਦਾ। ਆ ਇਹਦਾ PTO ਵਾਲਾ ਕਲੱਚ ਹੈ, ਅਲੱਗ ਹੈ, ਇੰਡੀਪੈਂਡੈਂਟ ਡੂਅਲ ਕਲੱਚ ਹੈ, ਮਤਲਬ ਅਲੱਗ ਹੈ ਇਹਦਾ। ਆਹ ਕਲੱਚ ਅਲੱਗ ਹੈ, ਉਹ ਦੂਜਾ ਕਲੱਚ ਅਲੱਗ ਹੈ। ਇਹ ਫਰਕ ਹੈ ਦੋ ਅਰਜਨਾਂ ਦੇ। ਬਣਾ ਦੇ ਭੰਬੀਰੀ, ਲਿਆ ਪਵਾਵਾਂ ਟਰਾਲੀ ਤੈਨੂੰ, ਆ ਜਾ। 57 HP, ਉਹ ਵੀ 57 HP ਆ। ਇਹ ਸੈਂਟਰ ਗੇਅਰ ਆ ਗਿਆ, ਉਹ ਸਾਈਡ ਗੇਅਰ ਆ ਗਿਆ। Side gear plus shuttle shift ਆ। ਉਹ ਥੋੜਾ ਜਦ ਕੀਮਤਾਂ 'ਚ ਥੋੜਾ ਜਿਹਾ ਮਹਿੰਗਾ ਸੀ ਉਹ। ਇਹਨਾਂ ਦੀਆਂ ਨਾ ਅਸੀਂ ਕਲੱਚ ਦੀ ਉਰੇ ਪਿੰਨਾਂ ਪਵਾਈਆਂ ਵੀਆਂ PTO ਵਾਲੇ ਕਲੱਚ ਕਰਕੇ। ਓ ਹੋ ਹੋ ਕਰਦਾ ਵੀ ਮਤਲਬ ਫਿਰ ਨਾ PTO ਦਾ ਗੇਅਰ ਨਹੀਂ ਪੈਂਦਾ, ਸੁਰਾਖ ਕਢਾਉਣਾ ਪਿਆ ਸਾਨੂੰ ਪੱਤੀ। ਕਲੱਚ ਪੂਰਾ ਦੱਬ ਕੇ ਵੀ ਗੇਅਰ ਨਹੀਂ ਤਾਂ ਪੈਂਦਾ। ਅਸਲ 'ਚ ਜਿਹੜਾ ਇੰਡੀਪੈਂਡੈਂਟ ਕਲੱਚ ਆਉਂਦਾ ਨਾ, ਦੂਜਾ ਆਉਂਦਾ ਨਾਲ, ਉਹਦਾ ਬਹੁਤ ਬੈਨੀਫਿਟ ਹੈ ਯਾਰ। ਆਹ ਮੂਹਰੇ ਵਾਲੇ ਦੀ ਕਲੱਚ ਪਲੇਟ ਦਾ ਨਾਸ ਘੱਟ ਵੱਜਦਾ ਫਿਰ। ਚਾਚਾ ਕਹਿੰਦਾ ਨਜ਼ਾਰਾ ਆਉਂਦਾ ਫੁੱਲ ਸਾਨੂੰ, ਇਹਨੂੰ ਕਹਿੰਦਾ ਕੋਈ ਪਰਵਾਹ ਨਹੀਂ, ਦੂਆ ਬਹੁਤ ਦੱਬਦਾ ਤਾ। ਮੈਂ ਵੀ ਪਾਵਰ ਦਾ ਵੀ ਫਰਕ ਆ ਬਾਈ, ਕਿੱਥੇ 57, ਕਿੱਥੇ 50 ਪਾਵਰ ਆ। ਕੁਛ ਅੱਜ ਲਾਣ ਵੀ ਚੰਗਾ, ਟਰਾਲੀਆਂ ਵੀ ਜੜ ਜੜ ਭਰਦੀਆਂ। ਇੱਕ ਗੇੜਾ ਉੱਪਰਲਾ ਲੱਗਦਾ, ਦੂਆ ਸਾਈਡ ਵਾਲਾ ਗੇੜਾ ਲੱਗਦਾ, ਟਰਾਲੀ ਲਵੇ ਲੱਗ ਜਾਂਦੀ ਇੰਨੇ 'ਚ। ਦੀਪੇ ਚਾਚੇ ਨੂੰ ਭੇਜਿਆ ਹੁਣ ਰੋਟੀ ਖਾਣ ਵਾਸਤੇ, ਤੇ ਹੁਣ ਮੈਨੂੰ ਕਹਿੰਦਾ ਵੀ ਤੂੰ ਭਰ ਟਰਾਲੀ ਇੰਨੇ ਇੱਕ। ਮੈਂ ਚੱਲ ਕੋਈ ਨਾ, ਤੂੰ ਖਾ ਨਿਆਰ ਨਾਲ, ਮੈਂ ਭਰਦਾ ਟਰਾਲੀਆਂ। ਇੱਕ ਅਖੀਰਲਾ ਦਿਨ ਹੈ, ਕਹਿੰਦਾ ਖੜਾ ਕੇ ਖਾ ਲੈਂਦੇ। ਮੈਂ ਨਹੀਂ, ਤੂੰ ਖਾ ਜਾ ਕੇ, ਮੈਂ ਇੰਨੇ ਭਰਦਾ ਇੱਕ ਟਰਾਲੀ। ਪੌਣੀ ਕੁ ਗੱਲ। ਯਾਨੀ ਇਹ ਅੜਦਾ ਬਹੁਤ ਆ ਟਰੈਕਟਰ, ਐਨ ਪਤਾ ਲੱਗਦਾ ਵੀ ਹਾਂ ਹੁਣ ਲੋਡ ਪੈਂਦਾ। 11ਵੀਂ ਟਰਾਲੀ ਨੂੰ ਚੱਲ ਪਿਆ, ਜਾਣੀ ਇਹਦੀ ਸੂਈ ਨਾ ਅੱਧ ਤੱਕ, ਮਤਲਬ ਜਦ ਇਹਦੀ ਸੂਈ ਆਉਂਦੀ ਹੈ ਤੇ ਟੈਂਕੀ ਅੱਧੇ ਤੋਂ ਵੱਧ ਖਾਲੀ ਹੋ ਜਾਂਦੀ ਹੈ। ਲੇਟ ਹੋ ਗਿਆ ਕਲੱਚ ਦੇਣ। ਇਹਦਾ ਜਾਣੀ ਪਹਿਲੇ ਲੋ ਚ ਤੋਰਾ ਨਾ ਸਵਰਾਜ ਵਾਂਗ, ਜਾਣੀ ਜ਼ਿਆਦਾਤਰ ਕੰਮ ਇਹਨੇ ਪਹਿਲੇ ਲੋ ਚ ਕਰਨਾ, ਦੂਆ ਲੋ ਬੜਾ ਘੱਟ ਪੈਣਾ।
ਦੇਖੋ ਤੋਰਾ ਦੂਏ ਲੋਟ। ਇਹ ਸਿਆੜ ਵਾਲਾ ਗੇੜਾ ਲੱਗ ਰਿਹਾ। ਗਰਦਾਂ ਉੱਡਦੀਆਂ ਦੇਖ ਕੇ ਮਿੱਤਰੋ, ਤੁਸੀਂ ਸਮਝ ਗਏ ਹੋਵੋਗੇ ਵੀ ਇਕੱਠੇ ਹੋ ਗਏ ਫੇਰ ਸ਼ਾਮ ਨੂੰ। ਸ਼ਾਮ ਦਾ ਟਾਈਮ ਹੋ ਗਿਆ ਵੈਸੇ, ਸੂਰਜ ਵਗ ਗਿਆ ਛਿਪਣ ਵੱਲ ਤੇ ਗਰਦ ਦੇ ਓਹਲੇ ਹੋ ਗਿਆ। ਅਸੀਂ ਲਿਆ ਕੇ ਆਪਣੀ ਮੋਟਰ ਤੇ ਲਾ ਚੁੱਕੇ ਹਾਂ ਤੇ ਅਖੀਰਲਾ ਅਖੀਰਲਾ ਕਿੱਲਾ ਹੈ। ਮੈਨੂੰ ਐਂ ਲੱਗੀ ਜਾਂਦਾ ਵੀ ਟਰਾਲੀਆਂ ਮੁੱਕ ਜਾਣੀਆਂ ਹੁਣ। ਉਧਰ ਗੋਗੀ ਵੀਰਾ ਵੱਟ ਕੱਢ ਰਿਹਾ ਅੱਜ ਪੂਰੇ। ਇਹ ਜਦ ਦੇਖ ਲੈਂਦਾ ਨਾ ਵੀ ਕੋਲ ਦੂਆ ਟਰੈਕਟਰ ਆ ਗਿਆ, ਫਿਰ ਤਾਂ ਇਹ ਕਹਿੰਦਾ ਵੀ ਬਸ ਖਾ ਜਾਵਾਂ ਮੈਂ ਉਹਨੂੰ। ਦੇਖ, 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 ਦੇਖ। <laughs> ਓ ਆਰਾਮ ਨਾਲ, ਦੂਆ ਲੋ, ਦੂਆ ਲੋ। ਦੂਆ ਲਾ ਲਾ ਮੇਰਾ ਬਾਈ, ਦੂਆ ਲਾ ਲਾ। ਲਾਣ ਤਕੜਾ। ਆ ਗੱਭਰੂ ਵਾਲੀ ਟਰਾਲੀ ਲਿਆਂਦੀ ਹੈ ਬਾਈ ਹੁਣ। ਟਰਾਲੀਆਂ ਮੁੱਕ ਗਈਆਂ। ਤੇ ਉਧਰ ਚੱਲ ਰਿਹਾ ਦੂਆ ਟਰੈਕਟਰ। ਇਹ ਵੀ ਚੇਂਜ ਕਰਿਆ, ਇਹ ਵੀ ਤਕੜੀ ਚੀਜ਼ ਬਣ ਗਈ ਹੁਣ। ਇਹ ਗਾਹਾਂ ਨੂੰ ਮਾਰ ਪਾਊਗਾ ਇਹਨੂੰ, ਪਰ ਗੇਅਰ ਸਪੀਡਾਂ ਬਹੁਤ ਆ, ਗੇਅਰ ਸਪੀਡਾਂ ਬਹੁਤ ਆ ਨੋਵੋ ਕੋਲ। ਇਹ ਥੋੜਾ ਜਿਹਾ ਉੱਥੇ ਫਾਇਦਾ ਕੱਟ ਜਾਂਦਾ। ਇਹ ਚਲਾਇਆ ਦੁਪਹਿਰੇ ਤੋਂ ਬਾਅਦ, ਅਸੀਂ ਸਵੇਰ ਦੇ ਚੱਲ ਰਹੇ ਹਾਂ। ਬਸ ਅੱਜ ਲਾਸਟ ਵਰਕਿੰਗ ਡੇ ਹੈ, ਕੱਲ੍ਹ ਨੂੰ ਫੁੱਲ ਡੇ ਰੈਸਟ ਰਹਿਣੀ ਹੈ। ਕੱਲ੍ਹ ਨੂੰ ਇੱਕ ਦਿਨ ਕੋਈ ਵਲੌਗ ਨਹੀਂ ਆਉਣਾ। ਤੇ ਉਹ ਸਾਹਮਣੇ ਹੋ ਰਹੀਆਂ ਨੇ ਟਰਾਲੀਆਂ ਖਾਲੀ ਉੱਥੇ, ਉਹ ਕੁੱਪ ਲੱਗ ਰਿਹਾ ਜਿੱਥੇ। ਤੇ ਇੱਕ ਟਰੈਕਟਰ ਹੁਣ ਪਿੰਡ ਨੂੰ ਗਿਆ ਵਾ ਟਰਾਲੀ ਲੈਣ ਵਾਸਤੇ, ਤੇ ਬਾਕੀ ਇੱਕ ਉਹ ਸਟੈਂਡਰਡ ਖੜਾ ਉੱਥੇ। ਇਹ ਇੱਧਰ ਨੂੰ ਕਰਕੇ ਦਿਖਾਉਣਾ ਮੈਂ ਤੁਹਾਨੂੰ, ਕੋਠੇ ਦੇ ਓਹਲੇ ਖੜਾ, ਉਹ ਟਰਾਲੀ ਖਾਲੀ ਹੋ ਰਹੀ ਆ ਉੱਥੇ। ਇਹਦੇ 'ਚ ਵੀ ਫਰਕ ਹੈ ਦੂਜੇ 555 ਨਾਲੋਂ। 14 ਟਰਾਲੀਆਂ ਦੇ ਗੇੜ 'ਚ 13.5 ਮਤਲਬ ਅਸੀਂ ਉੱਧਰ ਭਰਿਆ ਏ ਇੱਕ ਟੈਂਕੀ ਦੇ ਨਾਲ। ਹੁਣ ਵੀ ਮਤਲਬ ਤਿੰਨ ਕੁ ਟਰਾਲੀਆਂ ਭਰ ਦੇਣੀਆਂ ਨੇ। ਤਿੰਨ ਟਰਾਲੀਆਂ ਵੀ ਭਰਤੀਆਂ ਇੱਕ ਟੈਂਕੀ ਦੇ ਨਾਲ, ਤਾਂ ਬਹੁਤ ਵਧੀਆ ਬੈਨੀਫਿਟ ਆ। ਮਤਲਬ 17 ਕੁ ਟਰਾਲੀਆਂ ਦੇ ਗੇੜ ਅਸੀਂ ਘੁੰਮ ਵੀ ਆਏ, ਬਾਟ ਵੀ ਕੱਢੇ, ਬਰਾਸ ਤੱਕ ਦਾ ਆਏ। ਜਾਣੀ 6-7 ਕਿਲੋਮੀਟਰ ਅਸੀਂ ਟਰੈਕਟਰ ਉੱਪਰ ਵੀ ਘੁਮਾਤਾ ਹੋਰ ਮਸ਼ੀਨ ਸਮੇਤ। ਤੇ ਸਾਇਲੈਂਟ ਹੁੰਦਾ ਆ ਰਿਹਾ ਵੈਸੇ। ਚੈਨੀ ਦੀ ਬਹੁਤ ਸੋਹਣੀ ਸਫਾਈ ਹੈ ਯਾਰ ਮਸ਼ੀਨ ਦੀ। ਕਈ ਵਾਰ ਕਹੀ ਜਾਂਦੇ ਆ ਮਸ਼ੀਨ ਦੀ ਸਫਾਈ ਘੱਟ ਹੈ, ਬਹੁਤ ਸੋਹਣੀ ਸਫਾਈ ਹੈ ਯਾਰ। ਤੀਏ ਲੋਅ 'ਚ ਚੱਲ ਰਿਹਾ ਟਰੈਕਟਰ, ਦੇਖੋ ਹੁਣ ਐਨ ਵੱਟ ਤਾਂ ਕੱਢੇ ਪਏ ਆ। ਚੱਕਰਾਂ ਦਾ ਸਹੀ ਮੈਚ ਹੋਣਾ ਇਹ ਬਹੁਤ ਵੱਡਾ ਫਾਇਦਾ ਰਹਿੰਦਾ, ਕਾਰਨ ਵੀ ਰਹਿੰਦਾ। ਚੱਕਰ ਸਹੀ ਮੈਚ ਹੈ ਤਾਂ ਬੈਨੀਫਿਟ ਬੈਨੀਫਿਟ ਆ ਆਪਾਂ ਨੂੰ ਮਸ਼ੀਨਰੀ ਦੇ। ਜੇ ਚੱਕਰ ਸਹੀ ਮੈਚ ਨਹੀਂ ਨਾ, ਟਰੈਕਟਰ ਜਿੱਦਾਂ ਮਰਜ਼ੀ ਲਾ ਲਿਓ, ਉਹਨੇ ਸਹੀ ਟਰਾਲੀ ਭਰ ਕੇ ਨਹੀਂ ਦੇਣੀ। ਆ ਦੇਖ ਲਓ ਹੁਣ ਸਾਡੇ ਇੱਥੇ ਕੋਈ ਵੱਟ ਨਹੀਂ ਹੈਗੀ, ਕੋਈ ਵੀ ਵੱਟ ਨਹੀਂ। ਆ ਦੇਖ ਲਓ ਇੱਥੇ ਤੁਸੀਂ, ਤੁਹਾਨੂੰ ਕੋਈ ਵੱਟ ਦਿਖਦੀ ਹੋਵੇ। ਇਹ ਉਹ ਪਰੇ ਥਾਈਂ ਦੇਖਿਓ, ਤੁਹਾਨੂੰ ਮੈਂ ਦਿਖਾਉਣਾ, ਉਹ ਪਰੇ ਥਾਈਂ ਘੇਰਾ ਜਾਣਾ ਇਹ, ਉਹ ਕਿੱਥੇ ਥਾਈਂ ਜਾਣਾ, ਕੋਈ ਵੱਟ ਨਹੀਂ ਵਿੱਚ। ਇੱਧਰ ਆ ਰਿਹਾ 555 ਪਾਵਰ ਪਲੱਸ 605 ਹੈ, ਇਹ ਤਾਂ 605 ਹੈ ਬਿਲਕੁਲ।
ਕਦੇ ਕਦੇ ਮੇਰਾ ਮਨ ਕਰਦਾ ਵੀ ਇਹਨੂੰ 3 ਸਪੀਡ ਕਰਾ ਦਈਏ, ਕਿਉਂਕਿ ਇੰਜਣ 'ਚ ਜਾਨ ਬਹੁਤ ਹੈ। ਪਰ ਫਿਰ ਐਦਾਂ ਹੋ ਜਾਂਦਾ ਵੀ ਕਦੇ ਕਦਾਈ ਜਦੋਂ ਆਪਾਂ ਨੂੰ ਰੀਸੇਲ ਕਰਨੀ ਪੈਂਦੀ ਹੈ ਚੀਜ਼, ਤਾਂ ਫਿਰ ਉਦੋਂ ਵੈਲਿਊ ਨਹੀਂ ਰਹਿੰਦੀ ਟਰੈਕਟਰ ਦੀ, ਕਿਉਂਕਿ ਹਰੇਕ ਬੰਦਾ ਲੈਣੇ ਵਾਲਾ ਐਂ ਕਹਿੰਦਾ ਵੀ ਯਾਰ ਜੁਗਾੜਬਾਜ਼ੀ ਨਾ ਕੀਤੀ ਜਾਵੇ ਟਰੈਕਟਰ ਦੀ। ਅੱਗੇ ਵਾਸਤੇ ਜਾਣੀ ਇਸੇ ਟਰੈਕਟਰ ਨੂੰ ਰੱਖਣਾ, ਉਹ ਇਸ ਵਾਰ ਲਾਉਣਾ ਹੀ ਲਾਉਣਾ ਤਾਂ, ਤਾਂ ਕਰਕੇ ਮਜਬੂਰੀ ਤੀ ਸਾਡੀ ਵੀ ਚਲੋ ਟਰੈਕਟਰ ਥੋੜ੍ਹਾ ਜਿਹਾ ਚੱਲ ਕੇ ਜੇ ਰਮਾ ਹੋ ਜਾਂਦਾ। ਹੋਰ ਫਿਕਸ ਰੇਸ ਤੇ ਚੱਲਿਆ, ਐਵੇਂ ਨਹੀਂ ਹੈ ਵੀ ਓਵਰ ਹੀਟ ਕਰਿਆ ਟਰੈਕਟਰ ਨੂੰ। ਵੀ ਕਈਆਂ ਨੂੰ ਆਦਤ ਹੁੰਦੀ ਵੀ ਹਾਂ ਆਪਾਂ ਕੱਪੜਾ ਲਾ ਕੇ ਗਰਮ ਕਰੀਏ ਟਰੈਕਟਰ ਫੇਰ ਖੁੱਲੂਗਾ। ਖੁੱਲ੍ਹ ਖੁਲਾਉਣੇ ਵਾਲੇ ਚੱਕਰ ਨਹੀਂ ਹੁੰਦੇ, ਐਦਾਂ ਹੋ ਜਾਂਦਾ ਵੀ ਥੋੜ੍ਹੀ ਜਿਹੀ ਇੱਕ ਵਰਕਿੰਗ ਹੋ ਜਾਂਦੀ ਟਰੈਕਟਰ ਦੀ ਕੁਛ ਕੁ ਘੰਟਿਆਂ ਦੀ। ਸਹੀ ਜਾਂਦਾ ਇੱਧਰ। ਅੱਜ ਕੰਮ ਫਾਈਨਲ ਕਰਤਾ ਜੀ, ਬਸ ਨਿਬੜ ਜਾਣਾ ਕੰਮ ਅੱਜ। ਭਰਦੀ ਆ, ਭਰਦੀ ਆ। ਅਰੇ ਜਾਲੇ ਖੋਲ ਕੁੰਡਾ। ਲਓ ਜੀ ਮਿੱਤਰੋ, ਕੰਮ ਨਿਬੇੜ ਲਿਆ ਇਹ ਸਾਰਾ, ਫਾਈਨਲ ਹੋ ਗਿਆ। ਕਿੱਲਾ ਖੰਡ ਰਹਿ ਗਿਆ, ਕੱਲ ਨੂੰ ਉਹ ਟਰੈਕਟਰ ਨਾਲ ਬਣਾ ਦੇਣਾ, ਕੱਲ ਨੂੰ ਪਾਉਣਾ ਲੇਜ਼ਰ। ਹੈ ਨਹੀਂ ਟਕੌੜਾ, ਮੈਨੂੰ ਐ ਤਾਂ ਵੀ ਰਾਮ ਰੂਮ ਮਿਲ ਜੂਗਾ।
ਹਾਂ।
ਹੈਗਾ ਕਰਮਾਂ 'ਚ
ਨਾ।
ਹੈ? ਹੱਥ ਖੋਲ ਕੇ ਹੱਥ ਦਿਖਾਈ ਇੱਧਰ ਨੂੰ, ਆਪਣੇ ਕਰਮ ਦਿਖਾਈ। ਉਹ ਕਰਮੇ ਲੁਕੇ ਪਏ ਆ ਆਪਣੇ ਤਾਂ ਕਰਦੇ 'ਚ,
ਲਕੀਰਾਂ ਖਤਮ।
ਲਕੀਰਾਂ ਹੀ ਖਤਮ ਹੋ ਗਈਆਂ। ਸੋ ਮੇਰੇ ਵੀਰੇ, Dilpreet Dhillon Vlogs channel branding ਯਾਰ, ਮਸ਼ੀਨ ਸੁਥਰੀ ਹੈ।
ਚੱਲ ਵੀਰੇ ਲਾ।
ਕਦੇ ਮੂਡ ਤੇ ਬਣਾ ਲੈਂਦੇ ਕਿ ਚੱਕ ਦਿੰਦੇ, ਮੈਂ ਨਹੀਂ ਚੱਕਣੀ। ਘੈਂਟ ਮਸ਼ੀਨ ਇਹ, ਸੋਹਣੀ ਮਸ਼ੀਨ ਹੈ, ਟੌਪ ਦਾ ਬ੍ਰਾਂਡ ਹੈ। ਆ ਕੱਲ੍ਹ ਨੂੰ ਕੱਢੀ ਇਹਨੂੰ ਸੋਰ, ਮੈਨੂੰ ਲੇਜ਼ਰ ਤੇ ਪਾਉਣਾ ਹੁਣ ਕੱਲ ਨੂੰ ਇਹ। ਚਲੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅੱਜ ਲਈ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਠੀਕ ਹੈ ਜੀ, ਬਾਏ, ਸਤਿ ਸ਼੍ਰੀ ਅਕਾਲ।